ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਹੀ ਦੁਖਦਾਈ ਖਬਰ ਹੈ ਜੀ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਮੇਰਾ ਸੱਚੀ ਪੁੱਛੋ ਆਪਦੇ ਅੱਖਾਂ 'ਚ ਰੋਣ ਆ ਰਿਹਾ ਹੈ ਵੀ ਮਨ ਦੁਖੀ ਹੋ ਰਿਹਾ, ਕਿਉਂਕਿ ਮੇਰੇ ਵੀ ਦੋ ਬੱਚੇ ਆ, ਹਨਾ। ਬਿੰਦ ਲੇਟ ਹੋ ਜਾਣ ਤਾਂ ਮੈਂ ਮਰਨ ਵਾਲੀ ਹੋ ਜਾਂਦੀ ਹਾਂ ਵੀ ਦੀਪੂ ਨਹੀਂ ਆਇਆ, ਗੁੜੀਆ ਨਹੀਂ ਆਈ, ਮਨ ਦੁਖੀ ਹੋ ਜਾਂਦਾ, ਕਿਤੇ ਦਿਲ ਨਹੀਂ ਲੱਗਦਾ। ਤੇ ਆ ਤਾਂ ਸਾਡੇ ਜਿਹੜੀ ਮੌੜ ਮੰਡੀ ਦੇ ਵਿੱਚ ਮੈਂ ਪਹਿਲੀ ਵਾਰੀ ਇਹ ਘਟਨਾ ਸੁਣੀ ਹੈ ਵੀ ਐਡੀ ਮਾੜੀ ਹੋਈ ਹੈ। ਸੁਣਦੇ ਸੀ ਵੀ ਹੋਰਾਂ ਇਲਾਕਿਆਂ 'ਚ ਹੋ ਰਿਹਾ, ਸਾਡੀ ਮੌੜ ਮੰਡੀ ਸੇਫ ਹੈ, ਸਾਨੂੰ ਇਹ ਲੱਗਦਾ ਹੁੰਦਾ ਸੀ ਵੀ ਸਾਡੀ ਮੌੜ ਮੰਡੀ, ਸੱਚਮੁੱਚ ਜੀ ਮੌੜ ਮੰਡੀ ਦੇ ਵਿੱਚ ਇਹ ਪਹਿਲਾ ਚਾਂਸ ਹੈ, ਕਿਉਂਕਿ ਇਹ ਤੋਂ ਪਹਿਲਾਂ ਮੈਂ ਇੱਦਾਂ ਦੀ ਕੋਈ ਗੱਲ ਨਹੀਂ ਸੁਣੀ। ਮੈਨੂੰ ਇੱਥੇ ਰਹਿੰਦੀ ਨੂੰ ਮੌੜ 20 ਸਾਲ ਹੋ ਚੁੱਕੇ ਹੈ। ਤੇ ਖੈਰ ਸੁੱਖ ਸੀ, ਪਰਮਾਤਮਾ ਦੀ ਬਹੁਤ ਵਧੀਆ ਕਿਰਪਾ ਸੀ ਮੌੜ ਮੰਡੀ 'ਤੇ, ਪਰ ਹੁਣ ਮੌੜ ਮੰਡੀ 'ਚ ਐਸੀ ਘਟਨਾ ਵਾਪਰੀ ਹੈ ਵੀ ਮੌੜ ਮੰਡੀ ਵੀ ਇੱਕ ਬਦਨਾਮ ਸ਼ਹਿਰਾਂ 'ਚੋਂ ਹੋ ਚੁੱਕੀ ਹੈ, ਬਦਨਾਮ ਹੋ ਚੁੱਕੀ ਹੈ, ਕਿਉਂਕਿ ਇੱਥੇ ਘਟਨਾ ਹੀ ਐਡੀ ਮਾੜੀ ਹੋਈ ਹੈ ਵੀ ਸੁਣ ਕੇ ਆਪਦੀ ਰੂਹ ਕੰਬ ਜਾਂਦੀ ਹੈ। ਮੌੜ ਮੰਡੀ ਬੁਰੀ ਲੱਗਣ ਲੱਗ ਗਈ, ਜਿਹੜੀ ਤੇ ਅਸੀਂ ਰਹਿੰਦੇ ਹੁੰਦੇ ਨਾ, ਉਹੀ ਮੌੜ ਮੰਡੀ ਬੁਰੀ ਲੱਗਣ ਲੱਗ ਗਈ ਵੀ ਮੌੜ ਮੰਡੀ ਦੇ ਵਿੱਚ ਵੀ ਇਹ ਕੁਛ ਹੋਣ ਲੱਗ ਗਿਆ। ਦੇਖੋ ਜੀ, ਰੱਬ ਜਾਣਦਾ, ਵਾਹਿਗੁਰੂ ਜਾਣਦਾ ਵੀ ਉਸ ਬੱਚੀ ਨਾਲ ਕੀ ਵਾਪਰਿਆ, ਕੀ ਬਣਿਆ, ਕਿਉਂਕਿ ਹਜੇ ਵੀ ਮਤਲਬ ਜਿਹੜੀ ਪ੍ਰਸ਼ਾਸਨ ਹੈ ਵੀ ਉਹ ਪੂਰਾ ਜ਼ੋਰ ਲਾ ਰਿਹਾ ਆਪਦਾ ਵੀ ਅਸਲੀਅਤ ਜਾਣਨ ਲਈ ਵੀ ਕਾਰਨ ਕੀ ਹੈ। ਮੇਨ ਕਾਰਨ ਤਾਂ ਹਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਜੀ, ਕਿਉਂਕਿ ਹਜੇ ਤੱਕ ਕੁੜੀ ਦੀ ਬੋਡੀ ਅੱਜ ਮਿਲੀ ਹੈ, ਜਾਣੀ ਕਿ 12 ਤਰੀਕ ਨੂੰ। 9 ਤਰੀਕ ਦੀ ਕਹਿੰਦੇ ਆ ਵੀ ਕੁੜੀ ਗੁੰਮ ਸੀਗੀ। ਮੌੜ ਮੰਡੀ ਦਾ ਵੀ ਉਹ ਮੁੰਡਾ ਤੇ ਮੌੜ ਮੰਡੀ ਦੀ ਉਹ ਕੁੜੀ ਸੀ ਵਿਚਾਰੀ, ਗਵਾਂਢੀ ਸੀ। ਉੱਧਰੋਂ ਉੱਧਰ ਹੀ ਆਪਾਂ ਗੁਆਂਢ 'ਚ ਵਰਤਦੇ ਵੀ ਰਹਿੰਦੇ ਹਾਂ, ਕਿਉਂਕਿ ਬੱਚੇ ਵੀ ਜਾਣਦੇ ਹੁੰਦੇ ਆ ਇੱਕ ਦੂਜੇ ਨੂੰ। ਇਹ ਰੱਬ ਜਾਣਦਾ ਵੀ ਹਜੇ ਮੈਂ ਕੋਈ ਫੁੱਲ ਨਹੀਂ ਪਤਾ ਲੱਗਿਆ, ਕਿਉਂਕਿ ਹਜੇ ਪ੍ਰਸ਼ਾਸਨ ਨੇ ਕੋਈ ਫੁੱਲ ਜਾਣਕਾਰੀ ਨਹੀਂ ਦਿੱਤੀ। ਪਰ ਕੁੜੀ ਦੀ ਬੋਡੀ 9 ਤਰੀਕ ਦੀ ਕਹਿੰਦੇ ਆ ਗੁੜੀਆ ਗਾਇਬ ਸੀ ਵਿਚਾਰੀ, ਤੇ ਅੱਜ 11 ਨੂੰ ਉਹਦੀ ਬੋਡੀ ਮਿਲੀ ਹੈ। ਨਹਿਰ ਦੇ ਵਿੱਚ ਸੁੱਟੀ ਸੀ ਉਹ ਕੁੜੀ ਤੇ ਨਹਿਰ 'ਚ ਉਹਦੀ ਬੋਡੀ ਮਿਲ ਚੁੱਕੀ ਹੈ। ਕਿਸੇ ਝਾੜੀ ਦੇ ਵਿੱਚ ਫਸੀ ਪਈ ਸੀ। ਗਾਹਾਂ ਜੋਧਪੁਰ ਪਿੰਡ ਕਹਿੰਦੇ ਆ ਸਾਡੇ ਵੀ ਉਹ ਨਹਿਰ ਜੋਧਪੁਰ ਵੀ ਦੀ ਟੱਪਦੀ ਆ, ਉੱਥੇ ਫਸੀ ਪਈ ਸੀ ਵਿਚਾਰੀ। ਛੋਟੀ ਜਿਹੀ ਉਮਰ ਦੀ ਕੁੜੀ ਹੈ, ਕੋਈ ਕਲੀਅਰ ਤਾਂ ਮੈਨੂੰ ਉਹਦੀ ਉਮਰ ਦਾ ਪਤਾ ਨਹੀਂ, ਕੋਈ 18 ਸਾਲ ਦੀ ਕਹਿ ਦਿੰਦਾ, ਕੋਈ 19 ਸਾਲ ਦੀ, ਕੋਈ 17 ਸਾਲ ਦੀ ਜੀ। ਪਰ ਉਹ ਸਾਡੇ ਮੰਡੀ ਦੀ ਸੇਠ ਹੈ, ਬਹੁਤ ਸਿਆਣੇ ਤੇ ਸਮਝਦਾਰ ਸੇਠ ਸੀ ਵਿਚਾਰੇ ਜਿਨ੍ਹਾਂ ਦੀ ਉਹ ਬੱਚੀ ਸੀ। ਚੰਡੀਗੜ੍ਹ ਪੜ੍ਹਦੀ ਸੀ ਤੇ ਮੈਨੂੰ ਜਿੰਨਾ ਕੁ ਮੈਂ ਸੁਣਿਆ ਕਹਿੰਦੇ ਉਹ ਮੁੰਡਾ ਵੀ ਚੰਡੀਗੜ੍ਹ ਹੀ ਪੜ੍ਹਦਾ ਸੀ, ਗੱਡੀ 'ਚ ਇਕੱਠੇ ਕੁੱਠੇ ਆਏ ਆ। ਹੁਣ ਉਹਨਾਂ 'ਤੇ ਤਾਂ ਜਦੋਂ ਭਾਈ ਮਾੜਾ ਮੋਟਾ ਖੁੰਬ ਟੱਪ ਕਰੀ ਆ ਪ੍ਰਸ਼ਾਸਨ ਨੇ, ਤੇ ਇਹ ਕਹਿ ਰਹੇ ਆ ਕਿ ਉਹ ਸੈਲਫੀ ਲੈ ਰਹੀ ਸੀ, ਪੈਰ ਫਿਸਲ ਗਿਆ, ਫਲਾਨਾ ਹੋ ਗਿਆ। ਪਰ ਸੋਚੋ ਗੱਲ ਤੁਸੀਂ, ਚੰਡੀਗੜ੍ਹ ਤਾਂ ਸਾਡੇ ਹੋਰ ਪਾਸੇ ਦੀ ਆਈਦਾ ਤੇ ਨਹਿਰ ਸਾਡੀ ਦੂਸਰੇ ਪਾਸੇ ਰਹਿ ਜਾਈਦੀ। ਉੱਧਰ ਤਾਂ ਚੰਡੀਗੜ੍ਹ ਤੋਂ ਆਇਆ ਹੀ ਨਹੀਂ ਜਾਂਦਾ ਜੀ, ਉਹ ਤਾਂ ਤਲਵੰਡੀ ਸਾਈਡ ਜਾਂਦੇ ਆਪਾਂ ਦਮਦਮਾ ਸਾਹਿਬ ਨੂੰ, ਉੱਧਰ ਆ ਜਾਂਦੀ ਹੈ ਨਹਿਰ ਤਾਂ। ਜਦੋਂ ਆਪਾਂ ਚੰਡੀਗੜ੍ਹ ਤੋਂ ਮੌੜਾਂ ਨੂੰ ਆਉਣੇ ਆ ਜੀ, ਉੱਥੇ ਤਾਂ ਕੋਈ ਨਹਿਰ ਹੈ ਨਹੀਂ ਗੀ ਵੀ ਜਿਹੜੀ ਐਂ ਸਿੱਟਿਆ ਜਾਵੇ ਇਹਦੇ ਵਿੱਚ। ਜਾਂ ਸਾਡੇ ਨਹਿਰ ਆਉਂਦੀ ਆ ਉੱਥੇ ਬਾਘਾ ਭੈਣੀ, ਬਾਕੀ ਹਜੇ ਕਲੀਅਰ ਤਾਂ ਸੱਚੀ ਪੁੱਛੋ ਮੈਨੂੰ ਵੀ ਨਹੀਂ ਪਤਾ। ਵਿੱਚੇ ਤਾਂ ਕਹਿ ਦਿੰਦੇ ਆ ਵੀ ਰਾਤ ਦੀ 3 ਵਜੇ ਦੀ ਘਟਨਾ, ਵਿੱਚੇ ਕਹੀ ਜਾਂਦੇ ਆ ਸ਼ਾਮ ਦੀ ਘਟਨਾ, ਕਿਉਂਕਿ ਜਦੋਂ ਕਲੀਅਰ ਮੈਨੂੰ ਸਾਰਾ ਕੁਝ ਪਤਾ ਲੱਗਿਆ, ਮੈਂ ਇੱਕ ਵੀਡੀਓ ਹੋਰ ਵੀ ਬਣਾ ਕੇ ਪਾਉਂਗੀ। ਪਰ ਉਸ ਬੱਚੀ ਨਾਲ ਬਹੁਤ ਮਾੜਾ ਹੋਇਆ ਵੀ ਮੈਂ ਤਾਂ ਆਪਦੇ ਮੂੰਹੋਂ ਕੁਛ ਕੱਢਣਾ ਨਹੀਂ ਚਾਹੁੰਦੀ, ਮੇਰੀ ਤਾਂ ਆਤਮਾ 'ਤੇ ਸੱਟ ਵੱਜਦੀ ਹੈ ਵੀ ਬੱਚੀ ਨਾਲ ਕੀ ਕੁਛ ਹੋਇਆ। ਕਲੀਅਰ ਤਾਂ ਹਜੇ ਕਿਸੇ ਨੂੰ ਵੀ ਨਹੀਂ ਪਤਾ, ਹਜੇ ਤਾਂ ਉਹਦੀ ਬਾਡੀ ਪੋਸਟਮਾਰਟਮ ਲਈ ਗਈ ਹੈ, ਉਦੋਂ ਬਾਅਦ ਹੀ ਕਲੀਅਰ ਪਤਾ ਲੱਗੂ ਵਿਚਾਰੀ ਨਾਲ ਕੀ ਹੋਇਆ। ਵੈਸੇ ਜੇ ਦੇਖਿਆ ਜਾਵੇ ਤਾਂ ਬਹੁਤ ਮਾੜਾ ਹੋਇਆ ਜੀ। ਇੱਕ ਨੌਜਵਾਨ ਕੁੜੀ ਮਾਪਿਆਂ ਦੀ ਤੁਰ ਗਈ, ਧੋਖਾ ਹੋਇਆ ਵੀ ਉਹਨੂੰ ਨਹਿਰ 'ਚ ਕਿਵੇਂ ਸਿੱਟਿਆ ਉਹਨਾਂ ਨੇ, ਬੰਨ੍ਹ ਕੇ ਸਿੱਟਿਆ, ਮਾਰ ਕੇ ਸਿੱਟਿਆ ਜਾਂ ਜਿਉਂਦੀ ਸਿੱਟਿਆ, ਇਹ ਹਜੇ ਕੁਛ ਨਹੀਂ ਪਤਾ। ਹਜੇ ਪੁਲਿਸ ਆਪਣਾ ਕੰਮ ਕਰ ਰਹੀ ਹੈ, ਹੌਲੀ ਹੌਲੀ ਬਿਆਨ ਸਾਹਮਣੇ ਆਉਣਗੇ। ਤੇ ਪਰ ਜਿਹੜੀ ਸਾਡੇ ਮੌੜ ਮੰਡੀ 'ਚ ਘਟਨਾ ਹੋਈ ਆ ਨਾ ਜੀ, ਇਹ ਬਹੁਤ ਹੀ ਮਾੜੀ ਹੋਈ ਆ, ਬਹੁਤ ਹੀ ਜ਼ਿਆਦਾ ਮਾੜੀ ਹੋਈ ਆ। ਬੁਰਾ ਹਾਲ ਹੈ ਕੁੜੀ ਦੇ ਮਾਪਿਆਂ ਦਾ, ਨਾ ਮਾਂ ਨਾ ਪਿਓ ਵਿਚਾਰੀ ਦੇ ਦੇਖੇ ਨਹੀਂ ਜਾਂਦੇ, ਝੱਲੇ ਨਹੀਂ ਜਾਂਦੇ, ਬਿਲਕੀ ਜਾਂਦੇ ਆ। ਉਹਨਾਂ ਦੇ ਦਿਲ 'ਚ ਇੱਕ ਦਰਦ ਹੈ, ਡਿੰਬਰਾ ਹੈ ਵੀ ਸਾਡੀ ਕੁੜੀ ਨਾਲ ਹੋਇਆ ਕੀ ਹੈ। ਬਹੁਤ ਵਿਚਾਰੀ ਬੱਚੀ ਹੈ, ਛੋਟੀ ਜਿਹੀ ਉਮਰ ਦੀ, ਬੜੀ ਕਿਊਟ ਬੱਚੀ ਹੈ ਤੇ ਪਤਾ ਨਹੀਂ ਹਰਾਮੀਆਂ ਨੇ ਕੀ ਕੀਤਾ, ਕਿੱਦਾਂ ਉਹਨੂੰ ਮਾਰਿਆ, ਰੱਬ ਨੂੰ ਪਤਾ। ਪਰ ਜਿਨ੍ਹਾਂ ਨੇ ਮਾਰਿਆ ਉਹ ਵੀ ਸੁੱਖ ਨਹੀਂ ਪਾਉਂਦੇ, ਸਾਰੀ ਜ਼ਿੰਦਗੀ ਉਹਨਾਂ ਦੀ ਵੀ ਨਰਕ ਹੀ ਬਣ ਜਾਣੀ ਹੈ ਹੁਣ, ਕਿਉਂਕਿ ਕਿਸੇ ਦੀ ਜਾਨ ਲੈਣੀ ਐਡੀ ਸੌਖੀ ਨਹੀਂ ਹੁੰਦੀ ਵੀ ਤੁਸੀਂ ਸੌਖੇ ਹੋ ਜਾਓਗੇ। ਪਤਾ ਨਹੀਂ ਕਾਹਤੋਂ ਜਿਹੜੇ ਕਤਲ ਕਰਦੇ ਆ ਜਾਂ ਜਿਹੜੇ ਇਹੋ ਜਿਹੇ ਗੰਦੇ ਕੰਮ ਕਰਦੇ ਆ, ਉਹ ਲੋਕਾਂ ਨੂੰ ਕਿਉਂ ਨਹੀਂ ਅਕਲ ਆ ਰਹੀ ਵੀ ਤੁਸੀਂ ਜ਼ੁਲਮ ਕਰਕੇ ਨਹੀਂ ਬਚ ਸਕਦੇ, ਨਹੀਂ ਬਚ ਸਕਦੇ। ਪ੍ਰਸ਼ਾਸਨ ਨੇ ਜਿੰਨਿਆਂ ਨੇ ਜ਼ੁਲਮ ਕੀਤਾ ਸੀ ਸਾਰੇ ਚੱਕ ਲਏ ਵੀ ਤੁਸੀਂ ਬਚ ਗਏ, ਨਹੀਂ ਬਚਦੇ। ਉਹ ਕਹਿੰਦੇ ਹੁੰਦੇ ਨੇ ਵੀ ਦੂਜੇ ਨੂੰ ਮਾਰਨ ਲਈ ਪਹਿਲਾਂ ਆਪ ਮਰਨਾ ਪੈਂਦਾ। ਵੀ ਹੁਣ ਸਾਰੀ ਉਮਰ ਤੁਸੀਂ ਜੇਲ੍ਹ 'ਚ ਸੜੋਗੇ, ਇਹ ਨਹੀਂ ਪਤਾ ਤੁਹਾਨੂੰ ਫਾਂਸੀ ਹੋ ਜੇ, ਕਿਉਂਕਿ ਤੁਸੀਂ ਮਾੜਾ ਹੀ ਐਡਾ ਕੰਮ ਕੀਤਾ ਵੀ ਇੱਕ ਬੱਚੇ ਨੂੰ ਨਹਿਰ 'ਚ ਸੁੱਟ ਦਿੱਤਾ ਤੁਸੀਂ। ਦਿਨੇ ਸਿੱਟਿਆ, ਰਾਤ ਨੂੰ ਸਿੱਟਿਆ, ਹਜੇ ਵੀ ਕਨਫਰਮ ਨਹੀਂ ਹੈਗਾ, ਪਰ ਬਾਡੀ ਕੁੜੀ ਦੀ ਮਿਲ ਚੁੱਕੀ ਆ। ਪਹਿਲਾਂ 3 ਦਿਨ ਹੋ ਗਏ ਸੀ ਜੀ, NRD ਦੀਆਂ ਟੀਮਾਂ ਹੁੰਦੀਆਂ ਜਿਹੜੀਆਂ, ਉਹ ਭਾਲੀ ਜਾਂਦੀਆਂ ਸੀ ਜਾ ਕੇ, ਕਿਤੇ ਦੀ ਕਿਤੇ ਥਿਆਈ ਆ ਵਿਚਾਰੀ ਫਸੀ ਹੋਈ। ਜਦੋਂ ਕਿਤੇ ਉਹਦੇ ਰੇਟ ਕੀਤੀ ਮਾੜੀ ਮੋਟੀ ਪ੍ਰਸ਼ਾਸਨ ਨੇ, ਫੇਰ ਜਾ ਕੇ ਉਹ ਮੁੰਡੇ ਨੇ ਦੱਸਿਆ ਵੀ ਅਸੀਂ ਇੱਥੇ ਜੇ ਸਿੱਟੀ ਸੀ। ਫੇਰ ਭਾਲ ਭੂਲ ਕਰੀ, ਪਹਿਲਾਂ ਸਾਰੀ ਨਹਿਰ ਸਾਡੀ ਮੌੜਾਂ ਦੀ ਪੱਟਤੀ ਤੇ ਉਹ ਵਿਚਾਰੀ ਕਿਤੇ ਜੋਧਪੁਰ ਪਿੰਡ ਚੋਂ ਮਿਲੀ।
2 ਦਿਨਾਂ ਦੀ ਲਾਪਤਾ ਹੈ।
ਬੱਚੀ ਨਾਲ ਬਹੁਤ ਮਾੜਾ ਹੋਇਆ ਜੀ। ਬਿਆਨ ਬਦਲੀ ਜਾਂਦਾ, ਕਿਤੇ ਕਹਿ ਜਾਂਦਾ 3 ਦਾ ਟਾਈਮ ਸੀ ਰਾਤ ਦਾ, ਕਿਤੇ ਕੁਛ, ਕਿਤੇ ਕੁਛ, ਤੇ ਗੱਲ ਤਾਂ ਕਲੀਅਰ ਹੋ ਹੀ ਜਾਣੀ ਹੈ, ਕਿਉਂਕਿ ਪ੍ਰਸ਼ਾਸਨ ਤਾਂ ਫਿਰ ਕੰਧਾਂ ਵੀ ਮਨਾ ਲੈਂਦਾ ਜਦੋਂ ਮਨਾਉਣ 'ਤੇ ਆਉਂਦਾ। ਸਾਡੀ ਮੌੜ ਮੰਡੀ ਦੇ ਵਿੱਚ ਸੱਚੀ ਕਹਿਣੀ ਆ ਜੀ, ਮੈਂ ਕਦੇ ਵੀ ਇਹ ਗੱਲ ਨਹੀਂ ਸੀ ਸੁਣੀ ਵੀ ਐਡਾ ਅਨਰਥ ਹੋਇਆ, ਇੰਨਾ ਅਨਰਥ ਹੋਇਆ, ਮਨ ਨਹੀਂ ਲੱਗ ਰਿਹਾ ਵੀ ਮੇਰਾ ਤਾਂ ਮਨ ਹੀ ਇੰਨਾ ਸੈਡ ਹੋਇਆ ਪਿਆ ਸੁਣ ਕੇ। ਜਦੋਂ ਕੱਲ੍ਹ ਦਾ ਸਾਨੂੰ ਪਤਾ ਲੱਗਿਆ ਵੀ ਆਹ ਗੱਲ ਬਣ ਗਈ, ਕੁੜੀ ਗਾਇਬ ਆ, ਉਹਦੀ ਮੈਨੂੰ ਤਾਂ ਦਿਲ 'ਚ ਵੱਜੀ, ਮੈਂ ਕਿਹਾ ਵਿਚਾਰੀ ਨਾਲ ਕੁਛ ਹੋਇਆ ਹੋਣਾ ਵੀ ਐਂ ਬੱਚਾ ਕਿਵੇਂ ਗਾਇਬ ਹੋ ਗਿਆ ਹੈ ਨਾ। ਉਹਦੇ ਕੁੜੀ ਦੇ ਘਰ ਦੇ ਵਿਚਾਰੀ ਦੇ ਪਤਾ ਨਹੀਂ ਕਹਿੰਦੇ ਮੱਥਾ ਟੇਕਣ ਗਏ ਹੋਏ ਸੀ, ਭਾਜੜਾਂ ਉਹਨਾਂ ਨੂੰ ਪੈ ਗਈ ਵਿਚਾਰਿਆਂ ਨੂੰ ਵੀ ਕੁੜੀ ਗਾਇਬ ਹੈ, ਮਿਲ ਨਹੀਂ ਰਹੀ। ਪੂਰੀ ਜਾਣਕਾਰੀ ਜਿੱਦਾਂ ਪ੍ਰਸ਼ਾਸਨ ਦੱਸੂਗਾ ਨਾ ਜੀ ਵੀ ਕੀ ਹੋਇਆ, ਆਪਾਂ ਉਦੋਂ ਹੀ ਸ਼ੇਅਰ ਕਰਾਂਗੇ, ਕਿਉਂਕਿ ਆਪਦੇ ਮਨੋਂ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ। ਮੇਰੇ ਆਪਦੇ ਵੀ ਬੱਚੇ, ਆਪਦੇ ਵੀ ਬੇਟੀ ਹੈ, ਵੀ ਆਪਾਂ ਨਹੀਂ ਚਾਹੁੰਦੇ ਆਪਾਂ ਕਿਸੇ ਦੇ ਬੱਚੇ ਨੂੰ ਗਲਤ ਕਮੈਂਟ ਕਰੀਏ, ਕੁਛ ਵੀ ਕਹੀਏ। ਕੀ ਪਤਾ ਉਸ ਬੱਚੀ ਨਾਲ ਕੀ ਗੁਜ਼ਰੀ ਆ ਵਿਚਾਰੀ ਨਾਲ।
ਵੀ ਉਹ ਨਹਿਰ ਦੇ ਵਿੱਚ ਜਿਉਂਦੀ ਸਿੱਟੀ ਆ ਜਾਂ ਮਾਰ ਕੇ ਸਿੱਟੀ ਆ ਜਾਂ ਕੀ ਕੀਤਾ ਉਹਦੇ ਨਾਲ ਵਿਚਾਰੀ ਨਾਲ, ਤਾਂ ਰੱਬ ਜਾਣਦਾ ਹੈ ਨਾ ਜੀ, ਜਾਂ ਉਹ ਬਾਗੀ ਜਿਹੜੀ ਜੱਗ ਤੋਂ ਵਿਚਾਰੀ ਉਹ ਜਾਣਦੀ ਸੀ। ਪਰ ਇਹ ਸਾਡੇ ਇੰਨਾ ਮਾੜਾ ਕੰਮ ਹੋਇਆ, ਸਾਡੀ ਸਾਰੀ ਮੌੜ ਮੰਡੀ ਬੰਦ ਹੈ ਜੀ। ਮੌੜ ਮੰਡੀ ਨੇ ਇੰਨਾ ਕੁ ਏਕਾ ਦਿਖਾ ਕੇ, ਮਤਲਬ ਸਾਰੀ ਮੌੜ ਮੰਡੀ ਦੀਆਂ ਦੁਕਾਨਾਂ ਬੰਦ ਰਹਿਣਗੀਆਂ ਵੀ ਜਿੰਨਾ ਚਿਰ ਉਹ ਦੋਸ਼ੀਆਂ ਨੂੰ ਜਮਾਂ ਸਜ਼ਾ ਪੱਕੀ ਨਹੀਂ ਮਿਲਦੀ। ਸਾਡੇ ਫੈਸਲਾ ਮੌੜ ਮੰਡੀ ਦਾ ਵੀ ਸਾਡੀ ਮੌੜ ਮੰਡੀ ਬੰਦ ਰਹੂ, ਦੁਕਾਨਾਂ ਨਹੀਂ ਖੁੱਲ੍ਹਣਗੀਆਂ। ਕੁੜੀ ਦੀ ਬਾਡੀ ਪੋਸਟਮਾਰਟਮ ਲਈ ਗਈ ਆ, ਉਹਦਾ ਸੰਸਕਾਰ ਕਰਕੇ ਹੀ ਮੌੜ ਮੰਡੀ ਖੋਲ੍ਹਣਗੇ। ਅਤੇ ਨਾਲ ਜਿਹੜਾ ਉਹ ਮੁੰਡੇ ਦਾ ਪਰਿਵਾਰ ਹੈ ਜਾਂ ਮੁੰਡਾ, ਉਹ ਸਾਰੇ ਫੜ ਲਏ ਪੁਲਿਸ ਨੇ। ਅਤੇ ਜਿਵੇਂ ਜਿਵੇਂ ਪਤਾ ਲੱਗੂਗਾ ਉਵੇਂ ਉਵੇਂ ਆਪਾਂ ਨੂੰ ਵੀ ਜਾਣਕਾਰੀ ਮਿਲੂ ਵੀ ਕੀ ਗੱਲਬਾਤ ਹੋਈ ਹੈ, ਪਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਪਰ ਇਸ ਕਰਕੇ ਜੀ ਮੈਂ ਕਹਿਣੀ ਆ, ਵਾਹਿਗੁਰੂ ਸੱਚੇ ਪਾਤਸ਼ਾਹ, ਕਿਸੇ ਵੀ ਬੱਚੇ ਨਾਲ ਐਡਾ ਬੁਰਾ ਸਲੂਕ ਨਾ ਹੋਵੇ ਵੀ ਨਾਲੇ ਤਾਂ ਲੋਕਾਂ ਦੀਆਂ ਗੱਲਾਂ ਬਣ ਰਹੀਆਂ, ਨਾਲੇ ਵਿਚਾਰਿਆਂ ਦੀ ਬੱਚੀ ਚਲੀ ਗਈ ਜੱਗ ਤੋਂ, ਨਾਲੇ ਪਤਾ ਨਹੀਂ ਹੋਇਆ ਕੀ ਹੈ, ਸੱਚਾਈ ਕੀ ਹੈ, ਕੁਛ ਵੀ ਨਹੀਂ ਹਜੇ ਪਤਾ ਲੱਗ ਰਿਹਾ। ਪ੍ਰਸ਼ਾਸਨ ਦੱਸੂਗਾ, ਫਿਰ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਸਾਡੀ ਮੌੜ ਮੰਡੀ 'ਚ ਵਿੱਚ ਕੀ ਬਣਿਆ, ਕਿਉਂਕਿ ਆਪਾਂ ਵੀ ਕੋਲੋਂ ਲਾ ਕੇ ਨਾ ਤਾਂ ਵੀ ਆਪਾਂ ਗੱਲ ਕਰਨਾ ਚਾਹੁੰਦੇ ਹਾਂ, ਨਾ ਕੋਈ ਸਾਨੂੰ ਵਿਊ ਲੈਣ ਦਾ ਫੇਮ ਹੈ ਵੀ ਐਵੇਂ ਭੌਂਕੀ ਜਾਈਏ, ਕਿਉਂਕਿ ਸਾਡੇ ਆਪ ਦੇ ਬੱਚੇ ਆ, ਸਾਨੂੰ ਖੁਦ ਨੂੰ ਪਤਾ ਵੀ ਬੱਚੇ ਖੋਹਣ ਦਾ ਦਰਦ ਹੁੰਦਾ ਕੀ ਹੈ ਜੀ। ਕਦੇ ਵੀ ਕਿਸੇ ਦਾ ਗੱਭਰੂ ਧੀ ਪੁੱਤ ਨਾਲ ਇੱਦਾਂ ਨਾ ਹੋਵੇ। ਪਰਮਾਤਮਾ ਵਾਹਿਗੁਰੂ ਮੇਰੀ ਇਹੀ ਅਰਦਾਸ ਹੈ ਵੀ ਜੋ ਮਾਪੇ ਦਰਦ ਝੱਲ ਰਹੇ ਆ, ਪਰਮਾਤਮਾ ਵੈਰੀ ਨੂੰ ਵੀ ਐਡਾ ਭੈੜਾ ਦਰਦ ਨਾ ਮਿਲੇ ਕਿ ਜਿਨ੍ਹਾਂ ਨੇ ਆਪਦੇ ਬੱਚੇ ਦਾ ਇਹ ਵੀ ਨਹੀਂ ਪੁੱਛ ਸਕੇ। ਮਿਲੀ ਆ ਤਾਂ ਵਿਚਾਰੀ ਦੀ ਬਾਡੀ ਮਿਲੀ ਆ, ਹੁਣ ਬਾਡੀ ਨੇ ਕੀ ਦੱਸਣਾ ਵੀ ਮੇਰੇ ਨਾਲ ਕੀ ਹੋਇਆ। ਬਹੁਤ ਮਾੜਾ ਹੋਇਆ ਜੀ, ਬਹੁਤ ਦੁਖਦਾਈ ਖਬਰ ਹੈ ਸਾਡੇ ਮੌੜਾਂ 'ਚ। ਅੱਜ ਸਾਰੇ ਮੌੜ ਬੰਦ ਨੇ, ਕਿਸੇ ਦਾ ਵੀ ਘਰੇ ਰੋਟੀ ਬਣਾਉਣ ਨੂੰ ਦਿਲ ਨਹੀਂ ਕਰਦਾ ਜਦੋਂ ਦੀ ਉਹ ਬੱਚੀ ਦੀ ਫੋਟੋ ਦੇਖੀ ਹੈ ਵੀ ਇਸ ਬੱਚੇ ਨਾਲ ਐਂ ਹੋ ਗਿਆ। ਅਤੇ ਬਹੁਤ ਖੁਸ਼ਕਿਸਮਤ ਸੀ ਇੱਦੂ ਪਹਿਲਾਂ ਅਸੀਂ ਵੀ ਸਾਡੇ ਇਲਾਕੇ 'ਚ ਕਦੇ ਕੁਛ ਹੋਇਆ ਨਹੀਂ ਸੀ, ਪਰ ਅੱਜ ਅਸੀਂ ਸਭ ਤੋਂ ਮਾੜੇ ਸਮਝ ਰਹੇ ਹਾਂ ਵੀ ਸਾਡੇ ਇਲਾਕੇ 'ਚ ਵੀ ਇਹ ਕੁਛ ਹੋ ਚੁੱਕਿਆ ਜੀ। ਕੁੜੀਆਂ ਸੇਫ ਨਹੀਂ ਹੈਗੀਆਂ ਜੀ, ਸੱਚੀ ਪੁੱਛੋ ਕੁੜੀਆਂ ਸੇਫ ਨਹੀਂ ਹੈਗੀਆਂ। ਹਰਾਮੀ ਸਮਝਦੇ ਨਹੀਂ ਇੰਨਾ ਕੁਛ, ਗੌਰਮੈਂਟ ਐਡੇ ਐਡੇ ਤਕੜੇ ਸਤੀਹੇ ਫਾਂਸੀਆਂ ਦੇਈ ਜਾਂਦੇ ਆ, ਫਿਰ ਵੀ ਉਹ ਜ਼ੁਲਮ ਕਰਨ ਤੋਂ ਨਹੀਂ ਡਰ ਰਹੇ। ਪਤਾ ਨਹੀਂ ਕੀ ਐਡੇ ਗੰਦੇ ਦਿਮਾਗ ਦੇ ਐਸੇ ਲੋਕ ਹੁੰਦੇ ਆ ਜਿਹੜੇ ਜਿਨ੍ਹਾਂ ਦੀਆਂ ਜਾਨਾਂ ਲੈ ਕੇ ਹੀ ਟਿਕਦੇ ਆ। ਸੋ ਮੈਥੋਂ ਬਾਹਲੀ ਵੀਡੀਓ ਮੈਂ ਨਹੀਂ ਬਣਾ ਰਹੀ, ਕਿਉਂਕਿ ਜਿੰਨੀ ਕੁ ਨੌਲੇਜ ਸੀ ਮੈਂ ਤੁਹਾਨੂੰ ਦੇਤੀ ਜੀ। ਸੋ ਜੋ ਮੈਨੂੰ ਅੱਗੇ ਪਤਾ ਲੱਗੂਗਾ ਨਾ ਵੀ ਕੀ ਹੋਇਆ ਸੀ, ਕੀ ਗੱਲਬਾਤ ਸੀ, ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰਕੇ ਦੱਸੂਗੀ। ਆਪਾਂ ਉਨੀ ਗੱਲ ਦੱਸਾਂਗੇ ਜੀ ਜਿੰਨੀ ਕੁ ਸਹੀ ਹੈ। ਬਾਹਲੇ ਮਸਾਲੇ ਜੇ ਲਾਉਣੇ ਬਹੁਤ ਗਲਤ ਹੁੰਦੇ ਆ, ਕਿਸੇ ਦੇ ਧੀ ਪੁੱਤ ਦੀ ਜਾਨ ਗਈ ਹੈ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਸੋ ਮੇਰੇ ਵੱਲੋਂ ਆਪ ਸਭ ਨੂੰ ਮਨਜੀਤ ਬੰਨੀਓਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਉਸ ਬੱਚੀ ਦੀ ਆਤਮਾ ਨੂੰ ਸ਼ਾਂਤੀ ਮਿਲੇ, ਪਰ ਇਹ ਨਹੀਂ ਪਤਾ ਵੀ ਉਸ ਬੱਚੀ ਨਾਲ ਕੀ ਕੀ ਜ਼ੁਲਮ ਹੋਇਆ, ਤਾਂ ਵਾਹਿਗੁਰੂ ਜਾਣਦਾ ਜੀ, ਪਰਮਾਤਮਾ ਜਾਣਦਾ। ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ, ਮੇਰੇ ਪੰਜਾਬ ਨੂੰ ਬਚਾ, ਆਹ ਜ਼ੁਲਮ ਘਟਾ ਜਿਹੜੇ ਦੇਖੇ ਸੁਣੇ ਵੀ ਨਹੀਂ ਜਾਂਦੇ, ਨਾ ਦੇਖੇ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ।